ਹਾਂਜੀ, ਤੁਹਾਡਾ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਵਾਗਤ ਆ ਬਈ। ਅੱਜ ਆਏ ਕੋਟਕਪੂਰਾ ਮੰਡੀ ਦੇ ਵਿੱਚ ਬਈ। ਨਗਾਂ ਦੀ ਗੱਲ ਕਰੀਏ ਤਾਂ ਨਗ ਆਏ ਸਾਰੇ ਚਾਰ, ਚਾਰ ਨਗ ਆਏ ਆ ਬਈ। ਜੇ ਤੁਸੀਂ ਫੇਸਬੁੱਕ ਪੇਜ ਤੇ ਆਪਣੀ ਵੀਡੀਓ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ, ਜੇ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਵੀ ਚਾਰ ਨਗ ਆਏ, ਚਾਰਾਂ ਨਗਾਂ ਚੋਂ ਵੇਹਨੇ ਕੀ ਹਿਸਾਬ ਕਿਤਾਬ ਜਾਂਦਾ। ਜੇ ਮੈਂ 10 ਤਰੀਕ ਦੇ ਰੇਟਾਂ ਦੀ ਗੱਲ ਕਰਾਂ ਤਾਂ 10 ਤਰੀਕ ਨੂੰ ਬਈ 400 ਤੇ 55 ਰੁਪਏ ਜਮਾਂ ਟੌਪ ਵਾਲਾ ਗਿਆ ਸੀ। ਤੇ ਆਪਾਂ 11 ਤਰੀਕ ਨੂੰ ਵੇਹਨੇ ਬਈ ਅੱਜ ਕੀ ਹਿਸਾਬ ਕਿਤਾਬ ਜਾਂਦਾ ਕਿਸਾਨ ਭਰਾਵੋ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਤੇ ਸ਼ੇਅਰ। ਜਿਹੜੇ ਕਿਸਾਨ ਭਰਾ ਆਪਣੇ YouTube channel, Facebook page ਤੇ ਨਵੇਂ ਆ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਬਈ। ਤੇ ਵੇਹਨੇ ਅੱਜ ਕੀ ਹਿਸਾਬ ਕਿਤਾਬ ਜਾਂਦਾ। ਤੇ ਲਾਈਕ, ਸ਼ੇਅਰ, ਕਮੈਂਟ ਕਰਨੇ ਨਾ ਭੁੱਲਿਆ ਕਰੋ। ਕਮੈਂਟ ਬਈ ਜ਼ਰੂਰ ਕਰਿਆ ਕਰੋ ਤੁਹਾਡਾ ਏਰੀਆ ਕਿਹੜਾ ਤੇ ਤੁਹਾਡੇ ਏਰੀਆ 'ਚ ਹਿਸਾਬ ਕਿਤਾਬ ਤੂੜੀ ਦਾ ਕੀ ਚੱਲ ਰਿਹਾ, ਫਿਰ ਆਪਾਂ ਦੂਜੇ ਦਿਨ ਦੱਸ ਸਕੀਏ। ਤੇ ਬਈ ਲਾਈਕ ਕਰਕੇ ਹੌਸਲਾ ਵਧਾਇਆ ਕਰੋ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਨਾਲ ਵੀ ਬੰਦੇ ਦਾ ਹੌਸਲਾ ਵੱਧਦਾ ਬਈ। ਤੇ ਵੇਹਣੇ ਆ ਬਾਕੀ ਕੀ ਹਿਸਾਬ ਕਿਤਾਬ ਜਾਂਦਾ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਤੇ ਬਾਕੀ ਬਈ ਨਗ ਜਿਹੜੇ ਚਾਰ ਆਏ ਆ ਤੇ ਬਈ ਵੇਹਣੇ ਕੀ ਹਿਸਾਬ ਕਿਤਾਬ ਜਾਂਦਾ। ਤੇ ਸ਼ੇਅਰ ਜ਼ਰੂਰ ਦੱਬ ਕੇ ਕਰਿਆ ਕਰੋ ਤੇ ਫਿਰ ਗੱਲਬਾਤ ਬਣ ਜਾਂਦੀ ਹੈ। ਤੇ ਬਈ ਬਾਕੀ ਵੇਹਣੇ ਕੀ ਹਿਸਾਬ ਕਿਤਾਬ ਅੱਜ ਜਾਊਗਾ ਤੇ ਕੀ ਨਹੀਂ ਜਾਂਦਾ। ਨਗ ਸਾਰੇ ਬਈ ਚਾਰ ਹੀ ਆ। ਅੱਜ 11 ਤਰੀਕ ਹੋ ਗਈ ਆ, ਸਵੇਰ ਦੇ 7 ਵੱਜ ਗਿਆ, 7 ਵੱਜ ਕੇ 2-3 ਮਿੰਟ ਹੋ ਚੁੱਕੇ ਆ। ਤੇ ਬਈ ਵੇਹਣੇ ਆ ਬਾਕੀ ਕੀ ਹਿਸਾਬ ਕਿਤਾਬ ਜਾਂਦਾ। ਦਿਖਾ ਵੀ ਟਾਈਮ ਮਾੜਾ ਜਿਹਾ, ਕੀ ਹੋ ਗਿਆ?
7-4।
7-4 ਹੋ ਗਿਆ ਬਈ ਮੁੰਡਿਆਂ ਦਾ। ਬਈ 4 ਮਿੰਟ ਅੱਜ ਉੱਤੇ ਹੋ ਚੁੱਕੇ ਆ, ਬੋਲੀ ਹਜੇ ਸ਼ੁਰੂ ਨਹੀਂ ਹੋਈ। ਤੇ ਵੀ ਬਾਕੀ ਵੇਹਣੇ ਹੁਣ ਕਿੰਨੇ ਕੁ ਟਾਈਮ ਤੱਕ ਬੋਲੀ ਸ਼ੁਰੂ ਹੁੰਦੀ ਆ। ਮੇਰੇ ਹਿਸਾਬ ਨਾਲ ਬਾਈ ਕੇਵਲ ਉੱਠ ਕੇ ਆਉਣ ਵਾਲੇ ਬਈ, ਬੋਲੀ ਸ਼ੁਰੂ ਹੀ ਹੋਣ ਵਾਲੀ ਆ। ਤੇ ਬਾਕੀ ਬਈ ਵੇਖਾਂਗੇ ਕੀ ਹਿਸਾਬ ਕਿਤਾਬ ਜਾਂਦਾ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਤੇ ਲੋ ਵੀ ਇੱਧਰ ਨਗ ਦੇਖ ਸਕਦੇ ਹੋ ਲਾਈਨਾਂ 'ਚ ਖੜ ਚੁੱਕੇ ਆ ਬਈ, ਚਾਰ ਨਗ ਖੜੇ ਆ ਐ ਲਾਈਨਾਂ 'ਚ ਲੈਣ ਵਾਰ। ਤੇ ਬਈ ਇੱਕ ਨਗ ਹੋਰ ਆ ਗਿਆ ਉਧਰਲੇ ਪਾਸੇ ਟਰਾਲੀ ਤੇ ਪੰਜ ਨਗ ਹੋ ਗਿਆ ਕਿਸਾਨ ਭਰਾਵੋ। ਵੇਹਣੇ ਆ ਫਿਰ ਕੀ ਹਿਸਾਬ ਕਿਤਾਬ ਜਾਂਦਾ, ਕੀ ਤੇ ਨਹੀਂ ਜਾਂਦਾ। ਬਾਕੀ ਬਈ ਤੂੜੀ ਦੀ ਗੱਲ ਕਰੀਏ ਬਈ, ਤੂੜੀ ਪਹਿਲੇ ਨਗ 'ਚ ਵੇਹਣੇ ਅੰਦਰ ਦੀ ਕਿ ਬਾਹਰ ਦੀ ਆ। ਵੈਸੇ ਤਾਂ ਤੂੜੀ ਬਈ ਅੰਦਰ ਦੀ ਲੱਗਦੀ ਆ। ਤੇ ਬਾਕੀ ਬਈ ਕੇਵਲ ਦੱਸੂਗਾ ਕੀ ਹਿਸਾਬ ਕਿਤਾਬ ਜਾਂਦਾ। ਤੇ ਬਾਕੀ ਬਈ ਆ ਜਾਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਬਈ। ਉੱਠ ਖੜਾ ਬਾਈ ਕੇਵਲ ਵੀ ਉਧਰ। ਤੇ ਵੇਹਣੇ ਕੀ ਹਿਸਾਬ ਕਿਤਾਬ ਜਾਂਦਾ ਅੱਜ ਬਈ ਕੋਟਕਪੂਰਾ ਮੰਡੀ ਦੇ ਵਿੱਚ। ਬਈ ਆ ਗਿਆ ਬਈ ਆਪਣਾ ਪੇਂਡੂ ਕੁੱਤੇ ਚੈਨਲ ਵਾਲਾ ਬਈ। ਬਾਕੀ ਬਈ ਵੇਹਣੇ ਆ ਜਾਓ, ਅਖੀਰ ਤੱਕ ਥੋੜਾ ਗੇੜਾ ਮਰਾ ਕੇ ਆਉਣੇ ਆਪਾਂ ਨਾ ਗੱਲ ਬਈ, ਨਿਗਾਹ ਸ਼ਾਨੀ ਜੀ ਮਰਾ ਦਿਆ ਕਰੀਏ। ਤੇ ਬਈ ਇੱਕ ਨਗ ਬਾਕੀ ਹੋਰ ਆ ਚੁੱਕਿਆ ਗਾ, ਉਹਦਾ ਵੀ ਵੇਖਾਂਗੇ ਕੀ ਹਿਸਾਬ ਕਿਤਾਬ ਜਾਂਦਾ ਤੇ ਕੀ ਹਿਸਾਬ ਕਿਤਾਬ ਨਹੀਂ ਜਾਂਦਾ ਗਾ। ਤੇ ਆ ਜਾਓ ਬਈ, ਉਧਰ ਵੀ ਬਈ ਇੱਕ ਨਗ ਹੋਰ ਲੈ ਆਏ ਬਈ ਪ੍ਰੀਤ ਤੇ 6049। ਤੇ ਲਓ ਬਈ ਪੰਜ ਨਗ ਹੋ ਚੁੱਕੇ ਆ। ਆ ਵੀ ਆਪਣੇ ਵੀਰ ਭਰਾ ਕੰਮ ਕਰਕੇ ਆ ਚੁੱਕੇ ਆ ਇੱਧਰ। ਤੇ ਲਓ ਬਈ ਬਾਕੀ ਵੇਹਨੇ ਹਿਸਾਬ ਕਿਤਾਬ ਦਾ।
ਤੇ ਬਈ ਬੋਲੀ ਮੇਰੇ ਹਿਸਾਬ ਨਾਲ ਹੋਣ ਵਾਲੀ ਸ਼ੁਰੂ, ਬੋਲੀ ਬਈ ਹੋਣ ਵਾਲੀ ਆ ਸ਼ੁਰੂ। ਤੇ ਆਪਣੀ ਵੀਡੀਓ ਨਾਲ ਜੁੜੇ ਰਹੋ ਤੇ ਸ਼ੇਅਰ, ਲਾਈਕ, ਸ਼ੇਅਰ, ਕਮੈਂਟ ਕਰੀ ਜਾਇਓ ਤੇ ਬਈ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਵੇਹਣੇ ਆ, ਆਪਣੇ ਭਰਾ ਵੀ ਇੱਧਰ ਆ ਚੁੱਕੇ ਆ ਕੰਮ ਧੰਦਾ ਨਿਬੇੜ ਕੇ।
ਚੱਲੀ ਜਾਂਦੀ ਹੈ।
ਹਾਂ, ਤੇ ਬਈ ਬਾਕੀ ਵੇਹਣੇ ਹਿਸਾਬ ਕਿਤਾਬ ਕੀ ਜਾਂਦਾ ਕੀ ਨਹੀਂ ਜਾਂਦਾ, ਤੇ ਬਈ ਸ਼ੇਅਰ ਜ਼ਰੂਰ ਕਰ ਦਿਓ। ਲਓ ਵੀ ਮੇਰੇ ਹਿਸਾਬ ਨਾਲ ਬੋਲੀ ਹੋਣ ਜਾ ਰਹੀ ਹੈ ਸ਼ੁਰੂ ਪਹਿਲੇ ਨਗ ਵੱਲ। ਲਓ ਬਈ, ਲਓ ਬਈ,
ਕੱਲ ਸਾਰੇ ਨਾ ਜਾਣ ਜਦੋਂ ਵੀ 450 ਕਹਿੰਦੇ ਜਾਵਾਂਗੇ। ਉਹ ਵੀ ਹੋ ਗਿਆ 390 ਵਾਲਾ।
ਲਓ ਵੀ ਬਾਕੀ ਵੇਹਣੇ ਕੀ ਹਿਸਾਬ ਕਿਤਾਬ ਜਾਂਦਾ ਤੇ ਕੀ ਨਹੀਂ ਜਾਂਦਾ। ਬਈ ਜੇ ਮੈਂ ਨਗਾਂ ਦੀ ਗੱਲ ਕਰਾਂ ਤਾਂ 5 ਹੋ ਗਿਆ, ਇੱਕ ਇੱਧਰਲੇ ਪਾਸੇ ਖਿਲਾਰ ਲਿਆ ਬਾਈ ਨੇ। ਤੇ ਬਈ ਸ਼ੇਅਰ ਕਰ ਦਿਓ, ਬਾਕੀ ਵੇਹਣੇ ਕੀ ਹਿਸਾਬ ਕਿਤਾਬ ਜਾਂਦਾ ਤੇ ਕੀ ਨਹੀਂ। ਲਓ ਵੀ ਪਹਿਲੇ ਨਗ ਦੀ ਬੋਲੀ ਸਾਫ ਤੂੜੀ ਆ ਵੀ ਵਧੀਆ।
ਆ ਤਾਂ ਤੂੜੀ ਸਾਹਿਬ ਆ ਬੋਲੋ ਬਾਈ ਓਏ।
ਲਓ ਬਈ
ਬਾਈ ਜਾਊਗਾ ਕਿਹੜਾ ਆ ਜਾਏਗਾ, ਜਾਊਗਾ ਤੁਹਾਡੇ ਪਿੰਡਾਂ ਨੂੰ।
ਜਮਾ ਨਹੀਂ ਮੈਂ ਨਾ ਵੀ।
ਬੋਲੋ 300 ਰੁਪਿਆ, 5, 10, 15, 20।
20
ਭਾਈ ਨੇੜੇ ਹੋ ਜਾ ਵੀ ਜਾਣੀ ਤਾਂ
ਵੀਡੀਓ ਲੱਗੀ ਜਾਂਦਾ।
ਐਂ ਕੀ ਹੁੰਦਾ ਯਾਰ, ਤੂੜੀ ਲੈਣ ਆਇਆ ਤੂੰ
ਜ਼ਿਮੀਦਾਰੀ ਲੈ ਕੇ ਚੱਲੇ ਕਿਹੜਾ ਆਪਾਂ ਉਹੋ ਜਿਹਾ ਕੰਮ ਆ, ਇਹਦੇ ਚ ਕਿਹੜਾ ਵੀ ਅਗਲਾ ਅਗਲਾ ਵੀ ਕੱਲ ਲੈ ਕੇ ਚੱਲਿਆ।
ਵੀਡੀਓ ਚੱਕ ਕੇ ਨਹੀਂ ਜਾਂਦੇ ਤੈਨੂੰ ਕਿਤੇ ਹੈਗੇ ਨਾਲੇ ਤੇਰੇ।
ਉਹ ਮੇਰੇ ਪਿੰਡੋਂ ਫੋਨ ਵੀ ਆ ਗਿਆ ਕਿ ਕਿੰਨੀ ਲੱਗ ਗਈ।
ਆਣ
ਮੈਂ ਕਿਹਾ ਹੁਣ ਝੂਠ ਨਾ ਮਾਰੋ ਤੇ ਵੀਡੀਓ ਬਣੀ ਜਾਂਦੀ।
320 ਰੁਪਏ, 25, 40, 45, 60, 65, 80, 85, 400।
40, 60, 80, 400,
ਹਾਂ ਵੀ ਬੋਲਾਂ 5, 10, 15, 20, 30, 40, 45, 60।
10, 20, 40, 60।
ਹਾਂ ਬੋਲ 460 ਰੁਪਏ ਬੋਲਦਾ ਕੋਈ
ਆਣ ਜਾਂਦਾ।
ਨਹੀਂ ਬੋਲਦਾ।
400।
ਲੋ ਵੀ ਕਿਸਾਨ ਭਰਾਵੋ, ਜੋ ਪਹਿਲੀ ਟਰਾਲੀ ਸੀ ਬਈ 460 ਰੁਪਈਏ ਹੋ ਚੁੱਕੀ ਆ ਬਈ। ਅੱਜ ਪਹਿਲੇ ਨਗ 460 ਰੁਪਈਏ ਹੋ ਚੁੱਕਿਆ ਬਈ। ਬਾਕੀ ਵੇਹਣੇ ਆ ਕੀ ਹਿਸਾਬ ਕਿਤਾਬ ਜਾਂਦਾ ਬਈ। ਪਹਿਲੇ ਨਗ ਨੇ ਬੱਲੇ ਬੱਲੇ ਬਈ ਕਰਾ ਦਿੱਤੀ ਆ ਤੇ 460 ਰੁਪਈਏ ਬਈ ਪਹਿਲਾ ਨਗ ਹੀ ਹੋ ਗਿਆ ਬਈ ਜੀ। ਬਾਕੀ ਵੇਹਣੇ ਆ ਕਿੱਥੋਂ ਤੱਕ ਹਿਸਾਬ ਕਿਤਾਬ ਜਾਂਦਾ। 460 ਰੁਪਈਏ ਵੀ ਪਹਿਲਾ ਨਗ ਹੀ ਵਿੱਚ ਹੋ ਚੁੱਕਿਆ ਗਾ। ਬਾਕੀ ਬਈ ਆ ਜਾਓ ਵੇਹਣੇ ਆ, ਪੰਜ ਨਗ ਖੜੇ ਆ। ਪਹਿਲਾ ਨਗ ਹੀ 460 ਰੁਪਈਏ ਵੱਜਿਆ ਗਾ।
ਚਲਦੀ ਚਲਦੀ ਵੀਡੀਓ ਨੂੰ ਬਈ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ।
ਖੁੱਲੀ ਟਰਾਲੀ ਦਾ ਰੇਟ ਜਿਹੜਾ ਵੇਹਣੇ ਆ ਬਈ।
ਤੂੜੀ ਬਾਹਰ ਦੀ ਇਹਦੇ ਨਾਲ ਦੀ ਬਾਈ। ਹਾਂ, ਆਈ ਨਿਕਲੂਗੀ। ਬੋਲੋ ਬੋਲੋ। 300 ਰੁਪਿਆ, 305, 305। ਕਿਵੇਂ ਆ ਬਾਈ, ਕਿੱਥੇ ਜਾਣੀ ਸੀ?
ਇਹਦਾ ਪੁੱਛ ਲਓ ਵੀ, ਪੁੱਛ ਲਓ।
ਸਮਾਨ ਸਰ ਜਾਏਗਾ ਚੱਲ ਜਰਾ।
ਲੰਡੀ ਲੰਡੀ ਲੰਡੀ।
ਹਾਂ, ਲੰਡੀ।
ਉਹ ਟਰਾਲੀ ਸੀ ਤੇ ਮਾਰ ਲੈਣੀ ਉਧਰ।
ਬਾਈ, 800 ਰੁਪਿਆ ਕਿਰਾਇਆ। ਠੀਕ ਹੈ, ਬੋਲੋ ਜੀ। 305, 305 ਹੈ। ਤੂੜੀ ਬਾਹਰ ਦੀ ਹੈ, ਇਹਦੇ ਨਾਲ ਦੀ ਨਿਕਲੂ, ਅੰਦਰ ਵਰਗੀ ਹੈ।
ਇੱਕੋ ਹੀ ਹਾਂ।
305 ਬੋਲ ਜੇ ਬੋਲਣਾ ਤਾਂ। 10, 15, 315, 25, 30 ਰੁਪਏ, 40, 350, 60, 65, 70, 75, 375, 90, 400, 400, 400। ਬੋਲਣਾ ਕਿਨੇ? 400 ਰੁਪਏ ਗਿਆ।
ਲੋ ਵੀ ਕਿਸਾਨ ਭਰਾਵੋ, ਇਹ ਟਰਾਲੀ 400 ਹੋ ਚੁੱਕੀ ਆ ਬਈ। ਪਹਿਲਾ ਨਗ 400 ਤੇ 60 ਤੇ ਦੂਜਾ ਨਗ 400 ਬਈ। ਬਾਕੀ ਵੇਹਣੇ ਮਗਰ ਰਹਿ ਚੁੱਕੇ ਆ ਬਈ, ਆਪਣੇ ਤਿੰਨ ਨਗ ਰਹਿ ਚੁੱਕੇ ਆ ਬਈ। ਇਹਨਾਂ ਤਿੰਨਾਂ ਨਗਾਂ ਦਾ ਵੇਹਣੇ ਕਿੱਥੋਂ ਤੱਕ ਹਿਸਾਬ ਕਿਤਾਬ ਜਾਂਦਾ ਤੇ ਨਹੀਂ ਜਾਂਦਾ ਬਈ। ਵੀਡੀਓ ਨੂੰ ਕਰ ਦਿਆ ਕਰੋ ਦੱਬ ਕੇ ਤੇ ਸ਼ੇਅਰ। ਬਾਕੀ ਬਈ ਵੇਹਣੇ ਆ ਜਾਓ ਕੀ ਹਿਸਾਬ ਕਿਤਾਬ ਜਾਂਦਾ ਇਹ ਨਗਾਂ ਦਾ। ਆ ਜਾਓ ਬਈ, ਆ ਜਾਓ ਬਈ, ਸ਼ੇਅਰ ਜ਼ਰੂਰ ਕਰ ਦਿਓ। ਇੱਕ ਨਗ ਬਈ ਹੋਰ ਆ ਚੁੱਕਿਆ, 6 ਹੋ ਗਏ ਆ।
360 ਰੁਪਏ, 65 ਰੁਪਏ, 70 ਰੁਪਏ, 75, 80, 85, 90, 405, 405,
410।
10। ਕਿੱਥੇ ਜਾਣੀ ਬਾਈ?
ਕੋਈ ਵਾਲੀ।
ਠੀਕ ਹੈ, ਨਹੀਂ ਕਰੂੰ।
ਹਾਂ।
ਖਾਲੀ ਦਾ ਹੋਊਗਾ।
ਹਾਂਜੀ, ਉਹ ਕਰਾ ਲਈ।
10 ਲੰਡੀ ਲਏਗਾ।
ਇੱਥੇ ਲਾ ਦੀ ਪਿੰਡ ਯਾਰ, ਪਿੰਡ ਲਾ ਦੀ ਆਪਣੇ ਘਰੇ।
ਹਾਂ, ਚੱਲ ਲੈ ਲੈ। ਕਿੱਥੇ ਤੱਕ, ਕਿੱਥੋਂ ਤੱਕ ਬੋਲੀ ਹੈ ਤੂੜੀ ਵਧੀਆ ਸੀ ਨਾਲੇ।
ਚੱਲ।
410 ਰੁਪਏ। ਹਾਂ ਬਈ, 410 ਰੁਪਏ,
ਇਹ ਗੱਲ ਅੰਦਰ ਦੀ ਤੂੜੀ ਹੈ।
410 ਰੁਪਏ, 15 ਰੁਪਏ,
ਅੰਦਰ ਬਾਹਰ ਦੀ ਆ।
ਜਵਾਬ ਦਿੱਤਾ ਇਹੋ ਜਿਹਾ ਅੰਦਰ ਵਾਲਾ ਹੀ ਆ।
20,
ਉਹ ਬਾਹਰ ਦੀ ਆ, ਭੈਣ ਮੰਡੀ ਨਾ।
25, 30,
ਗਲੀ ਹੈ ਓਏ, ਗਲੀ ਪਈ ਭੈਣ ਦੀ।
430 ਰੁਪਏ। ਬੋਲਾਂਗੇ ਨਾ, 430 ਰੁਪਏ ਬਾਈ।
ਲੋ ਬਈ ਤੀਜਾ ਨਗ 400 ਤੇ 30 ਰੁਪਏ ਜਾ ਚੁੱਕਿਆ ਬਈ। 400 ਤੋਂ ਰੇਟ ਅੱਜ ਘਟਿਆ ਨਹੀਂ, 460, 400, 430। ਤੇ ਲੋ ਬਈ 460 ਵੀ ਅੱਜ ਸਿਰਾ ਗੱਲਬਾਤ ਹੋਈ ਜਾਂਦੀ ਬਈ ਕੋਟਕਪੂਰਾ ਮੰਡੀ ਦੇ ਵਿੱਚ, ਜੋ ਕਿ ਬਈ ਅੱਜ ਤੂੜੀ ਤੇ ਬਈ 11 ਤਰੀਕ ਹੋ ਚੁੱਕੀ ਆ ਬਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ, ਅੱਜ ਤਾਂ ਰੇਟਾਂ ਦੀ ਸਿਰਾ ਗੱਲਬਾਤ ਹੋ ਗਈ ਬਈ। ਅੱਜ ਤਾਂ ਸ਼ੇਅਰ ਕਰਨ ਦੀ ਬਈ ਵੀਡੀਓ ਬਣਦੀ ਆ ਬਈ, ਸ਼ੇਅਰ ਜ਼ਰੂਰ ਕਰਿਆ ਕਰੋ ਬਈ। ਬਾਕੀ ਵੇਹਣੇ ਆਪਾਂ ਇਹ ਨਗਾਂ ਦਾ ਕੀ ਹਿਸਾਬ ਕਿਤਾਬ ਜਾਂਦਾ ਬਈ। ਕਿਸਾਨ ਭਰਾਵੋ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਦੱਬ ਕੇ ਬਈ। ਲਓ ਬਈ ਬਾਕੀ ਆ ਜਾਓ ਆਪਾਂ ਵੇਹਣੇ ਆ ਕੀ ਹਿਸਾਬ ਕਿਤਾਬ ਜਾਂਦਾ ਤੇ ਕੀ ਹਿਸਾਬ ਕਿਤਾਬ ਕਿਸਾਨ ਭਰਾਵੋ ਨਹੀਂ ਜਾਂਦਾ ਕੋਟਕਪੂਰਾ ਦੇ ਮੰਡੀ ਦੇ ਵਿੱਚ। ਲਓ ਬਈ ਆ ਚੱਲਿਆ ਬਾਈ ਕੇਵਲ। ਆ ਜਾਓ ਬਈ ਆ ਨਗ ਦਾ ਵੇਹਣੇ ਆ ਕੀ ਹਿਸਾਬ ਕਿਤਾਬ ਜਾਂਦਾ ਤੇ ਕੀ ਨਹੀਂ ਜਾਂਦਾ ਹੈਗਾ। ਲਓ ਵੀ ਬਾਕੀ ਆ ਜਾਓ, ਇਹ ਟਰਾਲੀ ਵੇਹਣੇ ਆ, ਬਾਹਰ ਦੀ ਤੂੜੀ ਆ,
ਬਾਈ ਤੂੜੀ ਕਹਿੰਦਾ ਅੰਦਰ ਦੀ ਆ, ਰੰਗ ਇਹ ਜਿਹਾ
ਉਹ ਤਾਂ ਅੰਦਰ ਦਾ ਰੰਗ ਇਹੋ ਜਿਹਾ ਹੁੰਦਾ ਨਾ, ਕਈ ਵਾਰੀ ਬਣਾਉਂਦਾ ਬੰਦਾ।
ਮਿੱਟੀ ਘਟਾਏ ਨਹੀਂ ਯਾਰ। ਆ ਵੇਲਾ ਬੋਲੋ ਬਾਈ,
ਅੰਦਰ ਦੀ ਆ ਬਈ ਤੂੜੀ, ਰੰਗ ਥੋੜਾ ਜਿਹਾ।
ਰੰਗ ਜ਼ਰੂਰ ਹੈਗਾ, ਮਿੱਟੀ ਘਟਾਏ ਨਹੀਂ।
ਉਹ ਤੇਰੀ ਪੰਡ ਵੇਖ ਤਾਂ ਮਾੜੀ ਜੀ।
ਤਾਂ ਬਾਈ ਕੋਈ ਵੇਖ ਲਓ, ਸਾਰੀਆਂ ਇੱਕੋ ਹੀ
ਓਹੋ, ਕੋਈ ਨਹੀਂ ਮਾਤਾ,
ਕਿਉਂ ਪਤਾ ਕਿ ਇੱਕ ਦਾਣਾ ਨਹੀਂ ਹੁੰਦਾ ਸੀ ਬਸ ਤੂੜੀ ਹੋਈ ਜੀ ਪਹਿਲਾਂ। ਚਲੋ ਕਰ ਵੇਖ ਲਓ, ਵੇਖ ਲਓ ਕੋਈ ਨੀ।
ਨਾਲ ਥੋੜੀ ਜਾ ਕੇ ਤੈਨੂੰ ਦਾਣਾ ਹੈ।
ਕੋਈ ਲੱਗੀ ਤਾਂ ਲੈ ਲਾਂਗੇ।
ਬੋਲੋ ਹੀ ਬੋਲੋ,
ਫਿਰ ਉਹ ਟਰਾਲੀ ਲੈ ਲੈ।
ਲੈਣੀ ਹੈ?
ਲੈਣ ਵਾਸਤੇ ਤੜਕੇ ਤੜਕੇ ਉੱਠ ਕੇ ਇੱਥੇ ਭੱਜੇ।
ਉਹ ਪੁੱਛਿਆ ਮਾਤਾ, ਫਿਰ ਮੁੜ ਕੇ ਤੂੰ ਕਹਵੇਂ ਐ ਜੀ ਤੂੰ ਲੈਤੀ।
ਸਾਰੀ ਇੱਕੋ ਜਿਹੀ ਹੈ ਬਾਈ।
ਤੂੜੀ ਨਹੀਂ ਸਾਰੀ ਮਾੜੀ,
ਇੱਕੋ ਜਿਹੇ ਨਾ ਵੀਰੇ, ਇੱਕੋ ਜਿਹੀ ਆ,
ਤੂੜੀ ਸਾਰੀ ਇੱਕੋ ਹੀ ਆ ਬਾਈ।
ਇਹ ਨਾ ਵੀ ਉੱਥੋਂ ਕੋਈ ਹੋਰ ਹੋਵੇ ਤੇ ਇੱਥੋਂ ਹੋਰ ਹੋਵੇ।
ਕੱਲ ਲਾ ਕੇ ਗਿਆ, ਇਹਨੂੰ ਪੁੱਛ ਲਈ, ਤੁਹਾਡਾ ਹੀ ਬੰਦਾ ਏ।
ਨਿਕਲਦੀ ਹੈ ਪਹਿਲਾਂ ਵਿੱਚ ਹੈ।
ਰੰਗ ਜ਼ਰੂਰ ਆ, ਮਿੱਟੀ ਘਟਾ ਨਹੀਂ ਮਾਤਾ।
ਸੁੱਕੀ ਆ ਤੂੜੀ ਦਾ ਭੋਰਾ ਵੀ ਨੀ ਗਿੱਲੀ ਹੁੰਦੀ।
250 ਰੁਪਿਆ, 250 ਰੁਪਿਆ, 250 ਬੋਲੇ।
ਤੂੰ ਹੀ ਕਰ, ਮੈਂ ਕਿਹੜੀ ਇੱਥੇ ਹੁਣ ਬੋਲੀ, ਮੈਨੂੰ ਤੈਨੂੰ ਪਤਾ।
55 ਰੁਪਏ, 255 ਰੁਪਏ। ਤੂੜੀ ਅਕਸਰ ਯਾਰ ਸੁੱਕੀ ਤੂੜੀ ਆ
ਤੂੜੀ ਤਾਂ ਬਾਈ ਸੁੱਕੀ ਨਹੀਂ ਰਹੂਗੀ ਇਹੋ ਜਿਹੀ ਤੂੜੀ ਬਹੁਤ।
ਚੱਲ ਇਹ ਲੈ ਦੇ।
ਹੈ। ਦੇਖ ਲੈ ਮੁੜ ਕੇ ਉੱਥੇ ਜਾ ਕੇ ਨਖਰੇ ਨਾ ਕਰੀ ਹੁਣ ਆ ਵੇਖ ਲਾ ਆਪਦੀ ਤੂੜੀ
ਜੇ ਇਹੋ ਜਿਹੀ ਨਿਕਲੀ ਕੋਈ ਨਾ ਕਰੇ, ਨਹੀਂ ਜੇ ਬਾਈ ਬਾਲੀ ਖਰਾਬ ਨਿਕਲੀ ਕੋਈ ਪੰਡ ਇੱਕ ਪੰਡ।
ਭਾਈ, ਮਾੜੀ ਮੋਟੀ ਨਿਕਲ ਵੀ ਸਕਦੀ, ਇਹ ਵੀ ਕੋਈ ਗੱਲ ਨਹੀਂ। ਕਿਉਂ ਬਈ? ਹਾਂ, ਉੱਥੇ ਜਾ ਕੇ ਨਾ ਕਹਿ ਦੀ ਮੈਂ ਉੜ ਕੇ ਲੈ ਜਾ।
ਗਿੱਲੀ ਨਾ ਹੋਊਗੀ,
ਹਾਂ, ਗਿੱਲੀ ਨਾ ਹੋਊਗੀ ਆ, ਮਾੜੀ ਮੋਟੀ ਤਾਂ ਆ ਹੀ ਜਾਊਗੀ, ਬਾਹਰ ਦੀ ਤੂੜੀ ਆ।
ਹਾਂ, ਗਿੱਲੀ ਨਾ ਹੋਵੇ ਮਤਲਬ। ਚਲੋ ਲੈ ਲਓ, ਚੱਲ ਲੈ ਲਓ।
255 60, 260 ਬੋਲਣਾ।
ਠੀਕ ਆ।
65, 70, 75।
ਆ ਵੇ ਇੱਧਰ ਖੜ ਜਾ ਝੱਟ ਦਵਾ ਤੂੜੀ।
75 ਬੋਲਾਂਗੇ ਨਾ।
ਮੈਂ ਨਹੀਂ ਨਾ ਖੜਦਾ।
ਤੈਨੂੰ ਕੀ ਹੋ ਜੂਗਾ?
80, 280, 85, 285, 90, 290 ਬੋਲਣਾ। 95, 300, 300 ਬੋਲਦਾ ਕੋਈ?
ਠੀਕ ਆ ਫਿਰ।
5 ਰੁਪਏ ਜੀ। 305, 10, 350 ਬੋਲਾਂਗੇ ਨਾ।
ਕਰਦੇ ਮਾਤਾ 350 ਕਰ ਇੱਕ ਵਾਰੀ।
ਆ ਜਾ ਫਿਰ, ਆਹ ਕੰਮ ਸੀਗਾ ਤਾਈਓ ਬਾਤਾਂ ਮਾਰਦੀ ਵਿਚਾਰੀ।
ਇਹ ਮਾਤਾ ਨੂੰ ਬੋਲ, ਮਾਤਾ ਨੂੰ ਕਹੀ ਮੈਂ ਤਾਂ।
350 ਹੋ ਗਈ ਮਾਤਾ ਤੇਰੀ।
ਲਓ ਬਈ,
ਵੈਸੇ ਇਹ 400 ਵੀ ਚੱਲਦੀ ਹੈ।
ਉਹ 400 ਤੋਂ ਉੱਤੇ ਟੱਪ ਗਈ।
ਹਾਂ, 350 ਜੇ ਤੈਨੂੰ ਮਿਲਦੀ ਹੈ ਨਾ, ਤੇਰੇ ਪੜਤੇ ਹੀ ਇਹ।
ਲਿਖ ਬਈ ਓਏ, ਕਿਹਦੀ ਆ?
350 ਰੁਪਈਏ ਬਈ ਇਹ ਟਰਾਲੀ ਗਈ ਆ ਬਈ। ਇਹ ਟਰਾਲੀ 350 ਰੁਪਈਏ ਬਈ ਜਾ ਚੁੱਕੀ ਆ ਬਈ। ਅੱਜ ਲਗਭਗ ਟਰਾਲੀਆਂ 460, 430, 400 ਤੱਕ ਗਈਆਂ ਬਈ। ਇਹ ਟਰਾਲੀ ਕੱਲੀ 350 ਬਈ ਗਈ ਹੈ। ਤੇ ਬਈ ਵੀਡੀਓ ਨੂੰ ਬਈ ਦੱਬ ਕੇ ਤੇ ਸ਼ੇਅਰ ਕਰ ਦਿਓ ਬਈ। ਬਾਕੀ ਵੇਹਣੇ ਆਪਾਂ ਹਿਸਾਬ ਕਿਤਾਬ ਅੱਗੇ ਕੀ ਜਾਂਦਾ ਤੇ ਬਈ ਕੱਲ੍ਹ ਨੂੰ ਵੇਹਣੇ। ਹੁਣ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਬਈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ YouTube channel ਤੇ Facebook page ਦੇ ਨਾਲ ਜੁੜਨ ਵਾਸਤੇ ਬਈ। ਅੱਜ ਰੇਟ ਅੱਜ ਸਰਾਈ ਗਿਆ ਬਈ, ਕਿਆ ਗੱਲਬਾਤ ਹੀ ਗਈ ਹੈ ਰੇਟ ਦੀ ਤਾਂ ਬਈ। ਧੰਨਵਾਦ।